ਕੀ ਕੋਈ ਅਜਿਹਾ ਸਮਾਂ ਵੀ ਆ ਸਕਦਾ ਹੈ ਜਾਂ ਲੋਕ ਚਾਹ ਸਕਦੇ ਨੇ ਕਿ ਅੱਜ ਵੀ ਇਹਨਾਂ ਚਾਰਾਂ ਜਾਣਿਆਂ ਦੀ ਫੈਨ ਫੋਲੋਇੰਗ ਤੇ ਲੋਕ ਅੱਜ ਵੀ ਬਹੁਤ ਜ਼ਿਆਦਾ ਨਾਲ ਖੜ੍ਹੇ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚਾਰੇ ਸ਼ਖਸਾਂ ਦੇ ਨਾਲ ਖੜ੍ਹੇ ਨੇ, ਕਿ ਇਹੋ ਜਿਹਾ ਸਮਾਂ ਵੀ ਆ ਸਕਦਾ ਕਿ ਇਹ ਐਮਐਲਏ ਬਣ ਸਕਦੇ ਨੇ? ਜੇ ਐਮਐਲਏ ਬਣ ਜਾਣ, ਕੀ ਲੋਕਾਂ ਦੀਆਂ ਗੱਲਾਂ 'ਤੇ ਖਰਾ ਉਤਰਨਗੇ? ਜਾਂ ਜਿਵੇਂ ਅੱਜ ਕੋਈ ਐਮਐਲਏ ਬਣਦਾ, ਕੱਲ੍ਹ ਨੂੰ ਉਹਦੀ ਸਥਿਤੀ ਬਦਲ ਜਾਂਦੀ ਹੈ ਜਾਂ ਉੱਤੋਂ ਪ੍ਰੈਸ਼ਰ ਪੈਣ ਲੱਗ ਜਾਂਦਾ, ਫਿਰ ਉਹ ਵੀ ਚੁੱਪ ਕਰ ਦਿੰਦਾ, ਕਿ ਕੱਲ੍ਹ ਨੂੰ ਇਹਨਾਂ ਚਾਰਾਂ ਦੇ ਵੀ ਉਹੋ ਜਿਹੇ ਹਾਲਾਤ ਹੋ ਸਕਦੇ ਨੇ? ਗੱਲਬਾਤ ਕਰ ਰਹੇ ਹਾਂ lakhasidhana, ਜਿਨ੍ਹਾਂ ਨੇ ਪੰਜਾਬੀ ਨੂੰ ਲੈ ਕੇ ਬਹੁਤ, ਪਾਣੀਆਂ ਨੂੰ ਲੈ ਕੇ ਲਗਾਤਾਰ lakhasidhana ਬੋਲਦਾ ਆ ਰਿਹਾ, ਜਿੱਥੇ ਜਿੱਥੇ ਧੱਕਾ ਹੁੰਦਾ ਆ ਰਿਹਾ। ਦੂਜਾ ਭਾਨਾ ਸਿੱਧੂ, ਜੋ ਲਗਾਤਾਰ ਜਿਹੜੇ ਠੱਗ ਏਜੰਟਾਂ ਨੂੰ ਟਾਰਗੇਟ ਕਰੀ ਬੈਠਾ, ਜਿਹੜੇ ਪੈਸੇ ਨਹੀਂ ਮੋੜ ਰਹੇ, ਜਿੱਥੇ ਜਿੱਥੇ ਧੱਕਾ ਹੋ ਰਿਹਾ। ਭਾਨਾ ਸਿੱਧੂ ਲਗਾਤਾਰ, ਪਹਿਲਾਂ ਜਿਵੇਂ ਪਤਾ ਜੇਲ੍ਹ ਕੱਟ ਕੇ ਆਇਆ, ਇਹ ਵੀ ਲਗਾਤਾਰ ਭਾਨਾ ਸਿੱਧੂ ਲਗਾਤਾਰ ਪੰਜਾਬ ਦੇ ਨਾਲ ਖੜ੍ਹਾ, ਜਿਹੜੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਪੈਸੇ ਨਹੀਂ ਮੋੜ ਰਹੇ, ਉਹਨਾਂ ਦੀ ਪੂਰੀ ਲਗਾਤਾਰ ਹੈਲਪ ਕਰ ਰਿਹਾ। ਔਰ ਤੀਜੇ ਨੰਬਰ 'ਤੇ ਹੈਗਾ parwinderchota, ਜੋ ਨਸ਼ਿਆਂ ਦੇ ਖਿਲਾਫ ਲਗਾਤਾਰ ਲੜ ਰਿਹਾ। ਝੂਠੇ ਪਰਚੇ, ਮਾਂ ਪਿਓ ਤੱਕ ਦੇ ਪਰਚੇ ਉਹਨਾਂ ਦੇ ਪੈ ਚੁੱਕੇ ਨੇ, ਝੂਠੇ ਪਰਚੇ, ਕਿ ਸਰਕਾਰ ਇਸ ਹੱਦ ਤੱਕ ਪਹੁੰਚੀ ਹੋਈ ਹੈ। ਕਿ ਪਰਵਿੰਦਰ ਝੋਟੇ ਨੇ ਇੰਨੀਆਂ ਫੋਟੋਆਂ ਪਾਈਆਂ, ਇੰਨਾ ਸੋਸ਼ਲ ਮੀਡੀਆ 'ਤੇ ਬੋਲਦਾ, ਕੀ ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚਦੀ ਨਹੀਂ? ਕਿ ਭਗਵੰਤ ਸਰਪੰਚ ਵਾਲੀ ਤਾਂ ਭਗਵੰਤ ਮਾਨ ਕੋਲੇ ਵੀਡੀਓ ਮਿੰਟਾਂ ਦੇ ਵਿੱਚ ਰਾਤ ਨੂੰ ਪਹੁੰਚ ਗਈ ਸੀ, ਤੇ ਰਾਤ ਨੂੰ ਹੀ ਜਿਹੜੇ ਆਦੇਸ਼ ਦੇ ਦਿੱਤੇ ਸੀ ਕਿ ਸਰਪੰਚ ਨੇ ਨੂੰ ਭਾਈ ਜਿਹੜੇ ਸਰਪੰਚ ਦੇ ਨਾਲ ਲੇਡੀਜ਼ ਵੱਧ ਸਲੂਕੀ ਕਰ ਰਹੀ ਆ, ਉਹਦਾ ਘਰ ਢਾਹ ਦਿਓ, ਪਰਚਾ ਪਾ ਦਿਓ। ਕੀ ਪਰਵਿੰਦਰ ਝੋਟੇ ਦੀ ਵੀਡੀਓ ਨਹੀਂ ਪਹੁੰਚ ਰਹੀਆਂ? ਕਿ ਭਗਵੰਤ ਮਾਨ ਕਹੇ ਹਾਂ ਵੀ ਦੱਸ ਕਿੱਥੇ ਚਿੱਟਾ ਵਿਕਦਾ, ਅਸੀਂ ਚਿੱਟੇ ਵਾਲੇ ਦੇ ਨਾਲ ਸਾਥ ਦੇ ਰਹੇ ਹਾਂ, ਕਿ ਅਸੀਂ ਚਿੱਟਾ ਖਤਮ ਕਰਨਾ। ਕਿ ਪਰਵਿੰਦਰ ਝੋਟੇ ਨੂੰ ਫੋਨ ਲਾਇਆ ਹੋਵੇ ਪਰ ਸੀਐਮ ਭਗਵੰਤ ਮਾਨ ਨੇ ਕਿ ਭਾਈ ਕਿੱਥੇ ਕਿੱਥੇ ਚਿੱਟਾ ਵਿਕਦਾ ਤੂੰ ਲੈ ਕੇ ਜਾ, ਅੱਜ ਹੀ ਉਹਨਾਂ ਦੇ ਘਰ ਵੀ ਤੁੜਵਾਵਾਂਗੇ, ਉਹਨਾਂ ਦੇ ਪਰਚੇ ਵੀ ਪਵਾਵਾਂਗੇ। ਕੀ ਕਾਰਨ ਹੈ ਇਸ ਦਾ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ। ਔਰ ਚੌਥਾ ਆ ਗਏ ਨੇ amitojmaan, Punjabi ਫਿਲਮਾਂ ਜਿਨ੍ਹਾਂ ਨੇ ਪਹਿਲਾਂ ਡਾਇਰੈਕਟਰ ਕੀਤੀਆਂ ਨੇ, ਡਾਇਰੈਕਟਰ ਨੇ, ਪ੍ਰੋਡਿਊਸਰ ਨੇ ਜਿਹੜੇ, ਅਤੇ ਅੱਜ ਵੀ ਕਹਿੰਦੇ ਉਹ ਫਿਲਮਾਂ ਕਰ ਰਹੇ ਨੇ। ਇਹ ਚਾਰੋਂ ਸ਼ਖਸ ਲਗਾਤਾਰ ਪੰਜਾਬ ਦੇ ਨਾਲ ਖੜ੍ਹੇ ਨੇ। ਪੰਜਾਬ ਦੇ ਨਾਂ ਜੋ ਧੱਕਾ ਹੋਇਆ, ਲਗਾਤਾਰ ਕਰਜ਼ਾ ਚੜ੍ਹ ਰਿਹਾ, ਝੂਠੇ ਪਰਚੇ ਹੋ ਰਹੇ ਨੇ, ਸੋ ਸਾਰੀਆਂ ਗੱਲਾਂ ਮਤਲਬ ਪੰਜਾਬ ਦੇ ਨਾਲ ਹੀ ਚਾਰੇ ਅੱਜ ਖੜ੍ਹੇ ਨੇ। ਜੇਕਰ ਇਹਨਾਂ ਨੂੰ ਕੱਲ੍ਹ ਨੂੰ ਕੋਈ ਐਮਐਲਏ ਚਾਰੇ ਬਣਦੇ ਹੀ ਨੇ, ਕੀ ਇਹ ਲੋਕਾਂ ਦੀਆਂ ਗੱਲਾਂ 'ਤੇ ਖਰਾ ਉਤਰਨਗੇ? ਜਾਂ ਜੇਕਰ ਇਹਨਾਂ ਦੀ ਗੱਲ ਨਾ ਮੰਨੇ, ਐਮਐਲਏ ਬਣਨ ਤੋਂ ਬਾਅਦ ਜਿਹੜੀ ਪਾਵਰ ਐਮਐਲਏ ਕੋਲੇ ਹੁੰਦੀ ਹੈ, ਕਿ ਉਸ ਹਦਾਇਤ ਦੇ ਵਿੱਚ ਇਹ ਕੰਮ ਕਰ ਸਕਦੇ ਨੇ? ਲਗਾਤਾਰ ਪੰਜਾਬ ਨੂੰ ਹੋਰ ਉੱਚਾ ਕਰਨ ਦੀ ਗੱਲ ਕਰ ਸਕਦੇ ਨੇ, ਨਸ਼ੇ ਨੂੰ ਬਿਲਕੁਲ ਖਤਮ ਕਰ ਸਕਦੇ ਨੇ, ਜੋ ਝੂਠੇ ਪਰਚੇ ਜਾਂ ਝੂਠੇ ਕਿਸੇ 'ਤੇ ਇਲਜ਼ਾਮ ਲੱਗਦੇ ਨੇ ਜਾਂ ਝੂਠੇ ਇਨਕਾਊਂਟਰ ਹੁੰਦੇ ਨੇ, ਕਿ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਆਪਦੇ ਆਪਦੇ ਹਲਕੇ ਦੇ ਵਿੱਚ ਬਚਾ ਸਕਦੇ ਨੇ?
ਕਿ ਲੋਕ ਮੌਕਾ ਦੇਣਗੇ ਇੱਕ ਵਾਰ ਇਹਨਾਂ ਨੂੰ ਕਿ ਅਸੀਂ ਐਮਐਲਏ ਬਣਾ ਦਈਏ? ਕਿਉਂਕਿ ਦੇਖਦੇ ਹਾਂ ਹੋਰ ਬਹੁਤ ਸਾਰੇ ਐਮਐਲਏ, ਲੋਕਾਂ ਦੇ ਸਵਾਲ ਨੇ ਕਿ ਬਹੁਤ ਸਾਰੇ ਹੋਰ ਪਹਿਲਾਂ ਵੀ ਲੋਕਾਂ ਨੇ ਐਮਐਲਏ ਬਣਾਉਂਦੇ ਨੇ, ਪਰ ਜਦੋਂ ਹੀ ਕੁਰਸੀ 'ਤੇ ਬਹਿ ਜਾਂਦੇ ਨੇ ਨਾ, ਉਹਨਾਂ ਦੇ ਹਾਵ ਭਾਵ ਸਾਰੇ ਬਦਲ ਜਾਂਦੇ ਨੇ। ਅੱਜ ਦੇਖਦੇ ਹਾਂ lakhasidhana ਵੀ ਇੱਕ ਜੋੜ ਕੇ ਮਤਲਬ ਪੂਰਾ ਪੰਜਾਬ ਦੇ ਨਾਲ ਲੜ ਰਿਹਾ। ਪੰਜਾਬ ਦੀ ਖਾਤਰ ਕਿੰਨਾ lakhasidhana ਲੜ ਰਿਹਾ, ਇਹ ਸਭ ਨੂੰ ਪਤਾ ਹੈ। ਭਾਨਾ ਸਿੱਧੂ ਲਗਾਤਾਰ ਚਰਚਾ 'ਚ, ਪਰਮਿੰਦਰ ਝੋਟਾ ਲਗਾਤਾਰ, ਜਿਵੇਂ ਪਰਮਿੰਦਰ ਝੋਟੇ ਨੂੰ ਕੱਲ੍ਹ ਪਰਸੋਂ ਵੀ ਉਹਨਾਂ ਨੇ ਵੀਡੀਓ ਪਾਈ ਹੈਗੀ, ਸ਼ਾਇਦ ਅੱਜ ਪਾਈ ਹੋਵੇ, ਦੇਖੀ ਧਿਆਨ 'ਚ ਨਿਕਲ ਗਈ ਮੇਰੇ, ਕਿ ਉਹਨਾਂ ਨੂੰ ਵੀ ਮਤਲਬ ਧਮਕੀ ਦੀ ਆ ਮੈਸੇਜ ਆਏ, ਉਹਨਾਂ ਨੂੰ ਕਾਲ ਆਈ ਧਮਕੀ ਦੀ ਕਿ ਭਾਈ ਤੂੰ ਹਟ ਜਾ, ਟਿਕ ਜਾ। ਅਮਿਤੋਜ ਮਾਨ ਜੀ, ਜਿਨ੍ਹਾਂ ਨੇ ਮਤਲਬ ਇਹ ਕਾਲੇ ਪਾਣੀ ਜਿਹੜਾ ਲੁਧਿਆਣੇ ਰੌਲਾ ਪਿਆ ਪਿਆ ਕਾਲੇ ਪਾਣੀ ਨੂੰ ਲੈ ਕੇ, ਕਿ ਲਗਾਤਾਰ ਵਿਵਾਦਾਂ ਦੇ ਵਿੱਚ, ਕਿ ਸਰਕਾਰਾਂ ਦੇ ਟਾਰਗੇਟ 'ਤੇ ਨੇ ਇਹ ਚਾਰੇ ਬੰਦੇ। ਜੇ ਲੋਕ ਚਾਹੁਣ ਇਹਨਾਂ ਨੂੰ ਐਮਐਲਏ ਇੱਕ ਵਾਰ ਬਣਾਉਣ, ਕਿ ਤੁਹਾਡੇ ਫਾਇਦੇ ਲਈ ਅੱਜ ਵੀ ਕੰਮ ਕਰ ਰਹੇ ਨੇ, ਅਤੇ ਕੋਸ਼ਿਸ਼ ਇਹਨਾਂ ਦੀ ਰਹੂਗੀ ਕਿ ਅਗਰ ਤੁਸੀਂ ਇਹਨਾਂ ਨੂੰ ਐਮਐਲਏ ਬਣਾਉਂਗੇ, ਇਹਨਾਂ 'ਤੇ ਇੱਕ ਪਾਵਰ ਦਓਗੇ ਬੋਲਣ ਦੀ, ਕਿ ਕੱਲ੍ਹ ਨੂੰ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ 'ਤੇ ਵੀ ਇਹ ਖੁੱਲ੍ਹ ਕੇ ਡਿਬੇਟ ਕਰ ਸਕਦੇ ਨੇ, ਖੁੱਲ੍ਹ ਕੇ ਬੋਲ ਸਕਦੇ ਨੇ, ਇੱਕ ਪਾਵਰ ਹੋਊਗੀ। ਕਿ ਇਹ 27 ਦੇ ਵਿੱਚ ਮੌਕਾ ਸ਼ਾਇਦ ਲੋਕ ਚਾਰਾਂ ਨੂੰ ਦੇ ਦੇਣ ਅਗਰ ਖੜ੍ਹੇ ਹੁੰਦੇ ਨੇ, ਜਿਵੇਂ lakhasidhana ਤਾਂ ਹੋਊਗਾ ਹੀ ਹੋਊਗਾ। ਭਾਨਾ ਸਿੱਧੂ ਨੇ ਵੀ ਕਹਿ ਤਾ ਸੀਗਾ ਭਾਈ ਮੈਂ ਭਗਵੰਤ ਮਾਨ ਦੇ ਖਿਲਾਫ ਲੜੂਗਾ। ਪਰਮਿੰਦਰ ਝੋਟੇ ਦਾ ਇਸ ਬਾਰੇ ਕੋਈ ਬਿਆਨ ਨਹੀਂ ਆਇਆ ਜੇ, ਨਾ ਹੀ ਅਮਿਤੋਜ ਮਾਨ ਦਾ ਹੈ। ਅਗਰ ਚਾਰੇ ਖੜ੍ਹੇ ਹੁੰਦੇ ਨੇ ਤਾਂ ਲੋਕ ਲੱਗਦਾ ਕਿ 27 ਦੇ ਵਿੱਚ ਇਹਨਾਂ ਨੂੰ ਐਮਐਲਏ ਬਣਾ ਸਕਦੇ ਨੇ, ਚਾਹੇ ਜਿੱਥੋਂ ਮਰਜ਼ੀ ਖੜ੍ਹੇ ਹੋ ਜਾਣ। ਲੋਕਾਂ ਨੂੰ ਲੱਗਦਾ ਕਿ ਇਹ ਬੋਲ ਸਕਦੇ ਨੇ, ਝੂਠੇ ਪਰਚੇ ਆਪਦੇ ਸਿਰ ਪਵਾ ਰਹੇ ਨੇ ਇਹ। ਲਗਾਤਾਰ ਪੰਜਾਬ ਦੇ ਨਾਲ ਧੱਕਾ ਹੁੰਦਾ ਜਿਹੜਾ, ਹਰ ਇੱਕ ਮੁੱਦੇ 'ਤੇ ਜਾ ਕੇ ਇਹ ਹਰ ਇੱਕ ਨਾਲ ਜਾ ਕੇ ਖੜ੍ਹਦੇ ਨੇ।